ਇਹ ਵੀ 23 ਮਾਡਲ ਹੈ ਜੀ ਪ੍ਰੀਤ।
ਅੱਛਾ, ਇਹ ਵੀ 23 ਮਾਡਲ ਹੈ।
ਹਾਂ ਹਾਂ ਹਾਂ।
ਕੰਡੀਸ਼ਨ ਦਾ ਵੀ ਓਰੀਜਨਲ ਹੈ ਇਹ?
ਸਾਰਾ ਓਰੀਜਨਲ। ਇਹ ਤਾਂ ਆਪਾਂ ਭੱਟੀ ਹੁਣ ਪਲਾਂਟਰ ਤੇ ਵੀ ਲਾ ਕੇ ਰੱਖਿਆ ਟਰੈਕਟਰ, ਬਹੁਤ ਜ਼ਿਆਦਾ ਘੈਂਟ ਆ ਚੱਲਣ ਚੱਲਣ। ਇਹ ਜੀ ਇਹ ਸਪੈਸ਼ਲੀ ਸੱਦਿਆ ਕਿ ਇਸ ਨੂੰ ਪਤਾ ਆਪਾਂ ਇਹਦੀ ਵੇਟ ਕਰ ਰਹੇ ਸੀ, ਪਾਉਂਦਾ ਸੀ ਟਰੈਕਟਰ ਇਹ। ਇਹ ਸਪੈਸ਼ਲ ਦਿਖਾਉਣ ਵਾਸਤੇ, ਕਿਉਂ ਇਹ ਚੀਜ਼ ਇਹੀ ਜੀ ਹੈ, ਮਤਲਬ ਇਹਦੇ ਵਿੱਚ ਬਹੁਤ ਬਾਈ ਡਿਮਾਂਡ ਕਰਦੇ ਨੇ ਵੀ ਜੋਵੋ ਸੀਰੀਜ਼ ਦਾ ਕੋਈ ਟਰੈਕਟਰ ਹੋਵੇ, ਕਿਉਂ ਹੈ ਵੀ ਘੱਟ ਨੇ ਟਰੈਕਟਰ ਇਹ, ਪਰ ਕੰਮ ਨੂੰ ਇਹ ਬਹੁਤ ਜ਼ਿਆਦਾ ਵਧੀਆ ਟਰੈਕਟਰ ਆ ਚੱਲਣ ਨੂੰ ਤੇ ਖਿਚਾਈ ਖਚੂਈ ਪੱਖੋਂ 3 ਸਪੀਡ 'ਚ ਆ ਜਾਂਦਾ ਇਹ।
ਅੱਛਾ, ਹਾਂ ਹਾਂ, 3 ਸਪੀਡ ਚ ਪਏਗਾ 575 ਯੂਵੋ।
ਹਾਂਜੀ ਹਾਂ ਜੀ, ਉਹ ਸੀਰੀਜ਼ ਮਾਡਲ 2017, ਪੰਜਾਬ ਨੰਬਰ ਹੈ, ਅਗਲੇ ਟਾਇਰ ਦੇ ਨਾਲ ਦੇ ਟਰੈਕਟਰ ਤੇ।
ਤੇ ਬਈ ਇਹ ਮਾਡਲ ਕਿੰਨਾ ਇਹ? ਓਕੇ।
ਹਾਂਜੀ ਹਾਂ।
ਲਓ ਵੀ ਮਿੱਤਰੋ, ਅੱਜ ਨਾ ਦੁਬਾਰਾ ਆਪਾਂ ਪਿੰਡ ਭੱਠਲਾਂ ਦੇ ਵਿੱਚ ਆ ਗਏ ਬਾਈ ਗੁਰੀ ਦੇ ਘਰੇ। ਗੁਰੀ ਕਿਹੜੇ ਕੰਮ ਦੇ ਵਿੱਚ ਮਸ਼ਹੂਰ ਆ ਤੁਸੀਂ ਸਾਰੇ ਜਾਣਦੇ ਹੋ। ਬਹੁਤ ਹੀ ਜ਼ਿਆਦਾ ਘੈਂਟ ਟਰੈਕਟਰ ਬਾਈ ਲਵੇ ਹੁੰਦੇ ਆ। ਤੇ ਇਧਰਲੇ ਪਾਸੇ ਲਾਲ ਰੰਗ ਦਾ ਖੜਾ, ਜਿਵੇਂ ਇਧਰਲੇ ਪਾਸੇ ਪ੍ਰੀਤ ਖੜਾ, ਕੱਲੀ ਦੋ ਤੇ ਗੱਲ ਨਹੀਂ ਨਿਬੜਦੀ ਧਰਮੇ, ਇਧਰ ਨੂੰ ਵੀ ਮਾਰੀ ਕੈਮਰਾ, ਉਹ ਤੱਕ ਨਾ ਟਰੈਕਟਰ ਹੀ ਟਰੈਕਟਰ ਖੜੇ ਆ। ਅੱਜ ਕਿਹੜਾ ਟਰੈਕਟਰ ਕੀ ਮਾਡਲ ਦੇ ਵਿੱਚ ਆ, ਕਿੰਨੇ ਕੁ ਦਾ ਬਣ ਜੂ, ਕੱਲੇ ਕੱਲੇ ਦੀ ਜਾਣਕਾਰੀ ਦਵਾਂਗੇ ਵੀ ਕਿਹੜੇ ਟਰੈਕਟਰ ਦਾ ਕਿੱਥੋਂ ਦਾ ਨੰਬਰ ਆ, ਹਨਾ। ਤੇ ਲੋਨ ਵੀ ਬਾਕੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਹੋ ਜਾਂਦਾ। ਤੁਸੀਂ ਕੋਈ ਟਰੈਕਟਰ ਉੱਚਾ ਮਾਡਲ ਲੈਣਾ ਹੈ, 12 13 ਮਾਡਲ ਤੋਂ ਪਲੱਸ, ਹਰ ਇੱਕ ਦੇ ਉੱਪਰ ਬਾਈ ਲੋਨ ਵੀ ਕਰਵਾ ਦਿੰਦਾ। ਬਾਕੀ ਆਪਾਂ ਸਾਰਾ ਕੁਝ ਹੀ ਬਾਈ ਤੋਂ ਪੁੱਛ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਹੈ ਗੁਰੀ?
ਸਤਿ ਸ਼੍ਰੀ ਅਕਾਲ ਬਾਈ, ਵਧੀਆ ਠੀਕ ਠਾਕ, ਤੁਸੀਂ ਦੱਸੋ?
ਠੀਕ ਹੈ ਵੀਰੇ।
ਹਾਂਜੀ ਹਾਂ, ਠੀਕ ਠਾਕ।
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਵੀ ਤੁਸੀਂ ਟਰੈਕਟਰ ਬੜੇ ਘੈਂਟ ਲੈ ਕੇ ਆਉਂਦੇ ਹੋ, ਹਨਾ ਜੀ।
ਠੀਕ ਹੈ ਵੀਰ ਜੀ, ਧੰਨਵਾਦ ਜੀ ਬਹੁਤ ਬਹੁਤ।
ਅੱਜ ਆਪਾਂ ਕਿੰਨੇ ਟਰੈਕਟਰ ਦਿਖਾ ਦਈਏ ਫਿਰ?
ਅੱਜ ਆਪਾਂ 10 ਟਰੈਕਟਰ ਤਾਂ ਉਰੇ ਆਪਣੇ ਮੌਕੇ ਤੇ ਨੇ, ਤੇ ਬਾਕੀ ਦੋ ਚਾਰ ਟਰੈਕਟਰ ਹਜੇ ਬਾਹਰ ਖੜੇ ਨੇ, ਕੁਝ ਦੋ ਟਰੈਕਟਰ ਰਾਤ ਆਏ ਨੇ, ਇੱਕ ਤਾਂ 23 ਮਾਡਲ ਹਾਲੈਂਡ, ਉਹ ਚ ਬਹੁਤ ਉਹਦੀ ਡਿਮਾਂਡ ਰਹਿੰਦੀ ਟਰੈਕਟਰ ਦੀ, ਆਪਾਂ ਵੈਸੇ ਜਾਣਕਾਰੀ ਲਈ ਦੱਸ ਰਹੇ ਹਾਂ, ਦੋ ਚਾਰ ਦਿਨਾਂ ਚ ਆ ਜਾਊਗਾ ਟਰੈਕਟਰ ਆਪਣੇ ਕੋਲ ਸਪੈਸ਼ਲ ਐਡੀਸ਼ਨ ਚ 23 ਮਾਡਲ।
ਹਾਂਜੀ। ਅੱਛਾ, 23 ਮਾਡਲ ਹੈ ਕਿਹੜਾ ਉਹ ਹਾਲੈਂਡ ਦੇ ਵਿੱਚ? ਸਪੈਸ਼ਲ 3730।
ਹਾਂ, 37 ਦੀ ਤੇ ਹਾਂ ਹਾਂ, 37 ਦੀ ਡਿਮਾਂਡ ਉਹ।
ਲੈ ਮਿੱਤਰੋ ਕਰ ਲਿਓ ਸੰਪਰਕ, ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਨਾ ਮੈਨੂੰ, ਬਾਈ ਮੈਨੂੰ ਬਾਹਲੇ ਕਹਿੰਦੇ ਨੇ ਬਈ ਸਪੈਸ਼ਲ ਐਡੀਸ਼ਨ ਲੱਭਦੇ, ਹੁਣ ਲੱਭਦਾ ਨਹੀਂ, ਕੀ ਕਰੀਏ।
ਹਾਂਜੀ ਹਾਂ ਹਾਂ, ਬਹੁਤ ਘੱਟ ਮਤਲਬ ਸੇਲ ਚ ਆਉਂਦੇ ਨੇ ਟਰੈਕਟਰ ਇਹ, ਮੰਨ ਲਓ ਕੱਲ੍ਹ ਹੀ ਆਏ ਆਪਣੇ ਲਵੇ, ਤੇ ਇੱਕ ਨਾਲ ਹੀ ਉਹਦੇ ਆਪਣਾ 852 3 ਸਪੀਡ 22 23 ਮਾਡਲ ਆਇਆ, ਉਹ ਦੋ ਟਰੈਕਟਰ ਬਸ ਕੱਲ੍ਹ ਨੂੰ ਆ ਜਾਣਗੇ, ਕੱਲ੍ਹ ਤੋਂ ਅਗਲੇ ਦਿਨ ਆਪਣੇ ਕੋਲ।
ਹਾਂ, ਅੱਛਾ। ਲੈ ਮਿੱਤਰੋ ਤੁਸੀਂ ਨੰਬਰ ਸਕਰੀਨ ਤੇ ਚੱਲਦਾ,
ਹਾਂ, ਬਾਕੀ 10 ਟਰੈਕਟਰ ਹੋਏ ਨੇ, ਉਹਦੇ ਬਾਰੇ ਵੀ ਜਾਣਕਾਰੀ ਕਿਸੇ ਲੈਣੀ ਤਾਂ ਫੋਨ ਕਰ ਲਿਓ ਵੀਰ।
ਹਾਂ ਫੋਨ ਕਰ ਲਿਓ।
ਹਾਂਜੀ ਹਾਂ,
ਬਈ ਆਪਾਂ ਸ਼ੁਰੂਆਤ ਕਿਹੜੇ ਟਰੈਕਟਰ ਤੋਂ ਕਰੀਏ?
ਸ਼ੁਰੂਆਤ ਇਹ ਤੇ ਕਰ ਲਓ ਜੀ ਨੋਵੋ ਤੋਂ।
ਇਹ ਤੋਂ ਹੀ ਕਰਦੇ ਹਾਂ। ਚਲੋ ਦੱਸਿਓ ਬਈ ਕਿੰਨਾ ਮਾਡਲ ਹੈ, ਕੀ ਗੱਲਬਾਤ ਹੈ ਇਹ?
ਹਾਂਜੀ ਹਾਂ, ਇਹ 22 ਮਾਡਲ ਹੈ, 4 ਵੀਲ ਡਰਾਈਵ ਚ
ਅੱਛਾ, 4 ਵੀਲ ਚ 2022 ਮਾਡਲ ਹੈ।
2022 ਮਾਡਲ ਹੈ, ਨਵਾਂ, 1000 ਘੰਟੇ ਦੇ ਆਸ-ਪਾਸ ਚੱਲਿਆ, ਓਰੀਜਨਲ ਟਰੈਕਟਰ ਸਾਰਾ, ਟਾਇਰ ਟੂਰ ਸਾਰਾ ਕੁਛ ਓਕੇ ਨਾਲ ਦਾ ਇਹਦਾ।
ਚੱਲਿਆ ਕਿੰਨਾ ਕੁ ਬਈ ਇਹ? ਅੱਛਾ, ਉਹਦਾ ਨਗਦ ਕੈਸ਼ ਦਾ ਹੀ ਹੈ ਇਹ?
ਹਾਂਜੀ ਹਾਂ, ਨਗਦ ਕੈਸ਼ ਦਾ ਰੇਟ।
ਓਕੇ। ਤੇ ਬਈ ਕਿੰਨੇ ਦਾ ਬਣ ਜਾਣਾ ਟਰੈਕਟਰ ਇਹ?
ਇਹਦਾ ਰੇਟ ਹੈ ਜੀ 8,65,000 ਰੁਪਏ, ਬਾਕੀ ਮਾਨ ਤਾਨ ਮਾੜਾ ਮਾੜਾ ਮੋਟਾ ਮੌਕੇ ਤੇ ਹੋ ਜਾਊਗਾ ਜੀ।
8 ਲੱਖ ਤੇ 65,000 ਰਹੇਗਾ ਰੇਟ, ਬਾਕੀ ਮਾਣ ਤਾਨ ਹੋਊਗਾ ਮੌਕੇ ਤੇ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇਹਦੀ ਗੱਲ ਕਰਦੇ ਆਂ ਵੀ ਜਿਹੜਾ ਆ ਨਾਭੇ ਵਾਲੇ ਹਰੀ ਸਿੰਘ ਦਾ ਬਣਾਇਆ ਹੋਇਆ ਰੀਝਾਂ ਨਾਲ ਪ੍ਰੀਤ 6049।
ਇਹ ਵੀ 23 ਮਾਡਲ ਹੈ ਜੀ ਪ੍ਰੀਤ।
ਅੱਛਾ, ਇਹ ਵੀ 23 ਮਾਡਲ ਹੈ।
ਹਾਂ ਹਾਂ ਹਾਂ, ਸਾਰਾ ਓਰੀਜਨਲ।
ਕੰਡੀਸ਼ਨ ਦਾ ਵੀ ਓਰੀਜਨਲ ਹੈ ਇਹ।
ਇਹ ਤਾਂ ਆਪਾਂ ਭੱਟੀ ਹੁਣ ਪਲਾਂਟਰ ਤੇ ਵੀ ਲਾ ਕੇ ਰੱਖਿਆ ਟਰੈਕਟਰ, ਬਹੁਤ ਜ਼ਿਆਦਾ ਘੈਂਟ ਆ ਚੱਲਣ ਚੱਲਣ,
ਬਾਕੀ ਹੁਣ ਇਹਨਾਂ ਨੇ ਬੜਾ ਸੋਧਾਂ ਕਰਤੀਆਂ ਪ੍ਰੀਤ ਦੇ ਵਿੱਚ, ਲੌਂਗ ਟਰੈਕਟਰ ਉੱਠਦਾ ਨਹੀਂ, ਹਨਾ।
ਬਹੁਤ ਵਧੀਆ ਟਰੈਕਟਰ। ਆਪਾਂ ਤਾਂ ਆਈ ਵਾਰ ਇਹਨੂੰ ਵਰਤਦੇ ਹਾਂ ਜੀ ਆਪਾਂ ਪਲਾਂਟਰ ਤੇ ਵੀ, ਮੱਕੀ ਵਾਲੀ ਮਸ਼ੀਨ ਤੇ ਬਹੁਤ ਵਧੀਆ ਚੱਲਦਾ ਟਰੈਕਟਰ, ਖਰਚਾ ਹੀ ਬਹੁਤ ਜਾਇਜ਼ ਰੱਖਦਾ।
ਹਾਂ ਸਹੀ ਗੱਲ ਆ। ਬਾਕੀ ਵੱਡੀ ਹਾਊਸ ਪਾਵਰ ਦਾ ਨਾ ਟਰੈਕਟਰ ਇਹ, ਤੇ ਉਦਾਂ ਜਾਇਜ਼ ਰੇਟ 'ਚ ਬਣ ਜਾਂਦਾ।
ਹਾਂਜੀ ਹਾਂ ਹਾਂਜੀ ਹਾਂ, 23 ਮਾਡਲ ਰੇਟ ਵੀ ਜਾਇਜ਼ ਰਹਿੰਦਾ, ਬਾਕੀ ਕੰਮ ਨੂੰ ਬਹੁਤ ਸਹੀ ਹੈ, ਵਧੀਆ ਚੱਲਦਾ ਟਰੈਕਟਰ।
ਓਕੇ।
ਹਾਂਜੀ,
ਇਹ ਕਿੰਨੇ ਆਪਣਾ 2 ਸਪੀਡ 'ਚ ਕਿ 3 'ਚ?
ਇਹ 2 ਸਪੀਡ 'ਚ ਹੈ, ਸੈਂਟਰ ਗੀਅਰ 'ਚ ਹੈ।
2 ਸਪੀਡ 'ਚ ਹੈ।
ਹਾਂਜੀ ਹਾਂ, MRP ਦਾ ਇਹ ਚੱਲ ਗਿਆ ਉਹ 1500 ਘੰਟਾ, ਬਾਕੀ ਇਹਨੇ ਮੀਟਰ ਮੂਟਰ ਕੋਈ ਬੈਕ ਨਹੀਂ ਹੈਗੇ, ਮਤਲਬ 15 ਓਰੀਜਨਲ ਹੀ ਚੱਲੇ ਹੋਏ ਜਿੰਨਾ ਕੁ ਚੱਲੇ।
ਇਹ ਕਿੰਨਾ ਕੁ ਚੱਲ ਗਿਆ ਹੁਣ ਬਈ? 1500 ਘੰਟਾ। ਕੰਪਨੀ ਰਿਕਾਰਡ ਹੀ ਆਪਣਾ।
ਹਾਂਜੀ ਹਾਂ,
ਤੇ ਕਿੰਨੇ ਦਾ ਬਣ ਜਾਣਾ ਬਈ?
ਇਹ 5.5 ਲੱਖ ਡਿਮਾਂਡ ਹੈ ਜਿਹਦੀ, ਬਾਕੀ ਮੌਕੇ ਤੇ ਹੋ ਜਾਊਗਾ।
23 ਮਾਡਲ ਦਾ 5.5 ਲੱਖ ਰੁਪਏ ਡਿਮਾਂਡ।
5.5 ਲੱਖ ਡਿਮਾਂਡ ਹੈ।
ਦੇਖ ਬਈ ਕਿੰਨਾ ਵਾਜਬ ਰੇਟ ਆ।
ਹਾਂ ਹਾਂ ਹਾਂਜੀ,
ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਆਹ,
ਇਹ ਜੀ ਇਹ ਸਪੈਸ਼ਲੀ ਸੱਦਿਆ ਖੇਤ, ਤੁਹਾਨੂੰ ਪਤਾ ਪਈ ਇਹਦੀ ਵੇਟ ਕਰ ਰਹੇ ਸੀ, ਬਾਹੁੰਦਾ ਸੀ ਟਰੈਕਟਰ ਇਹ। ਇਹ ਸਪੈਸ਼ਲ ਦਿਖਾਉਣ ਵਾਸਤੇ, ਕਿਉਂ ਇਹ ਚੀਜ਼ ਇਹੀ ਜੀ ਹੈ, ਮਤਲਬ ਇਹਦੇ ਵਿੱਚ ਬਹੁਤ ਬਾਈ ਡਿਮਾਂਡ ਕਰਦੇ ਨੇ ਵੀ ਜੋਵੋ ਸੀਰੀਜ਼ ਦਾ ਕੋਈ ਟਰੈਕਟਰ ਹੋਵੇ, ਕਿਉਂ ਹੈ ਵੀ ਘੱਟ ਨੇ ਟਰੈਕਟਰ ਇਹ, ਪਰ ਕੰਮ ਨੂੰ ਇਹ ਬਹੁਤ ਜ਼ਿਆਦਾ ਵਧੀਆ ਟਰੈਕਟਰ ਆ ਚੱਲਣ ਨੂੰ ਤੇ ਖਿਚਾਈ ਖਚੂਈ ਪੱਖੋਂ 3 ਸਪੀਡ 'ਚ ਆ ਜਾਂਦਾ ਇਹ।
ਅੱਛਾ, ਹਾਂ ਹਾਂ, 3 ਸਪੀਡ ਚ ਪਏਗਾ 575 ਯੂਵੋ।
ਹਾਂਜੀ ਹਾਂ ਜੀ, ਉਹ ਸੀਰੀਜ਼ ਮਾਡਲ 2017, ਪੰਜਾਬ ਨੰਬਰ ਹੈ, ਅਗਲੇ ਟਾਇਰ ਦੇ ਨਾਲ ਦੇ ਟਰੈਕਟਰ ਦੇ।
ਤੇ ਬਈ ਇਹ ਮਾਡਲ ਕਿੰਨਾ ਇਹ? ਓਕੇ, 17 ਮਾਡਲ ਹੈ, ਨੰਬਰ ਪੰਜਾਬ ਦਾ, ਕੰਡੀਸ਼ਨ ਇਹਦੀ ਓਰੀਜਨਲ ਹੈ ਸਾਰਾ, ਮਾਡਲ ਕੰਡੀਸ਼ਨ 24 ਵਰਗੀ ਹੈ।
ਹਾਂਜੀ ਹਾਂ, 17 ਮਾਡਲ, ਸਾਰਾ ਓਰੀਜਨਲ, ਬਹੁਤ ਜ਼ਿਆਦਾ ਸਾਫ਼ ਟਰੈਕਟਰ ਹੈ ਜੀ ਤੇ ਚਲਾਈ ਦਾ ਉਦੋਂ ਵੀ ਚੰਗਾ। ਹੁਣ ਹਲ ਮਾਂਗਰੀ ਨੇ ਖੇਤੋਂ ਹੀ ਆਇਆ ਬਾਹ ਕੇ, ਬਹੁਤ ਵਧੀਆ ਖਿਚਾਈ ਹੈ ਟਰੈਕਟਰ ਦੀ।
ਅੱਛਾ ਧਰਮੇ ਆ ਦੇਖੀ, ਦਿਖਾਈ ਇਹਦੀ ਬਣਤਰ ਦਿਖਾ ਟਰੈਕਟਰ ਦੀ, ਇਹਦੀ ਲੁੱਕ ਕਿਦਾਂ ਦੀ ਆ। ਹੁੱਕ ਵੀ ਐਡਜਸਟੇਬਲ ਆ ਬਈ, ਉੱਚੀ ਨੀਵੀਂ ਜਿੱਥੋਂ ਮਰਜ਼ੀ ਕਰ ਲਓ ਹਨਾ।
ਹਾਂਜੀ
ਇਹ ਸਿੰਗਲ ਡਿਸਟ੍ਰੀਬਿਊਟਰ ਚ ਆ ਜਾਂਦਾ ਬਈ ਇਹ।
ਹਾਂ, ਸਿੰਗਲ ਡਿਸਟ੍ਰੀਬਿਊਟਰ, 14 ਦੇ ਟਾਇਰ ਨੇ, 3 ਸਪੀਡ 'ਚ ਹੈ ਇਹ।
ਓਕੇ, 3 ਸਪੀਡ ਚ ਹੈ।
ਹਾਂਜੀ,
ਓਕੇ, ਤੇ ਇਹਦੀ ਕੀ ਡਿਮਾਂਡ ਆ ਬਈ?
ਇਹਦੀ 4.5 ਲੱਖ ਰੁਪਈਆ ਡਿਮਾਂਡ।
4.5 ਲੱਖ, 17 ਮਾਡਲ ਦੀ।
ਹਾਂਜੀ ਹਾਂ, 17 ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਓਨਰ ਹੈ।
ਓਕੇ, ਟਾਇਰ ਟੂਰ ਨਾਲ ਦੀ ਹੋਣਗੇ ਤੇ?
ਹਾਂਜੀ, ਅਗਲੇ ਆਪਣੇ ਪਿਛਲੇ ਟਾਇਰ ਇਹਦੇ ਆਪਾਂ ਪਵਾਏ ਨੇ, ਥੋੜ੍ਹੇ ਜਿਹੇ ਘੱਟ ਸੀ ਇਹਦੇ, ਅਗਲੇ ਨਾਲ ਦੀ।
ਹਾਂ, ਓਕੇ, ਅਗਲੇ ਨਾਲ ਦੇ ਨੇ।
ਹਾਂਜੀ,
ਓਕੇ, ਤੇ ਜਿਹੜਾ ਇੱਧਰਲੇ ਪਾਸੇ 50 60 ਈ ਖੜਾ ਬਾਈ?
ਇਹ 19 ਮਾਡਲ ਹੈ ਜੀ।
19 ਮਾਡਲ ਹੈ।
ਹਾਂਜੀ, ਟਾਇਰ ਟੂਰ ਇਹਦੇ ਵੀ ਨਾਲ ਦੀ ਟਰੈਕਟਰ ਦੇ।
ਅੱਛਾ, ਫਿਰ ਤੇ ਇਹ ਵੀ ਥੋੜ੍ਹਾ ਹੀ ਚੱਲਿਆ ਹੋਣਾ।
ਹਾਂ, ਇਹ ਮਤਲਬ 3000 ਘੰਟਾ ਚੱਲੇ।
ਓਕੇ, ਇਹਦਾ ਨੰਬਰ ਕਿੱਥੋਂ ਦਾ?
ਇਹਦਾ ਵੀ ਪੰਜਾਬ ਦਾ ਜੀ।
ਇਹ ਕਿੰਨੇ ਦਾ ਬਣ ਜਾਣਾ?
ਇਹ 6.5 ਲੱਖ ਰੁਪਏ ਦੀ।
6.5 ਲੱਖ ਰੁਪਏ ਡਿਮਾਂਡ ਹੈ।
ਹਾਂਜੀ ਹਾਂਜੀ ਹਾਂ, ਮਾੜਾ ਮੋਟਾ ਜੀ ਹੋ ਜਾਂਦਾ ਹੁੰਦਾ ਮਾਨਤਾਨ ਤਾਂ ਹਰੇਕ 'ਚ, ਕੋਈ ਲਖੀਰ ਨਹੀਂ ਹੁੰਦੀ ਕਿਸੇ ਵੀ ਟਰੈਕਟਰ 'ਚ।
ਮਾਣ ਤਾਨ ਤਾਂ ਹਰੇਕ ਚੋਂ ਆਪਾਂ ਕਰਾਂਗੇ। ਹਾਂ, ਬਾਕੀ ਜਦੋਂ ਬੰਦਾ ਸਾਈ ਦੀ ਗੱਲ ਕਰੂ।
ਹਾਂਜੀ ਹਾਂ ਹਾਂ ਹਾਂ, ਇਹ ਵੀ 19 ਮਾਡਲ ਹੀ ਹੈ ਜੀ।
ਤੇ ਜੇ ਇਹਦੀ ਗੱਲ ਕਰੀਏ ਵੀ 605 ਦੀ, 19 ਮਾਡਲ ਹੈ।
ਹਾਂ ਹਾਂ, ਇਹ 2000 ਘੰਟਾ ਚੱਲਿਆ, ਟਾਇਰ ਟੂਰ ਇਹਦੇ ਵੀ ਨਾਲ ਦੇ ਟਰੈਕਟਰ ਦੇ, ਪੰਜਾਬ ਨੰਬਰ ਹੀ ਹੈ ਜੀ, PB 31।
ਓਕੇ, ਅੱਛਾ, ਧਰਮੇ ਪਰਲੇ ਪਾਸਿਓਂ ਦਿਖਾ ਦੇ, ਕੰਡੀਸ਼ਨ ਤੇ ਇਹ ਵੀ ਬੜਾ ਚੰਗਾ ਪਿਆ ਬਈ ਹਨਾ।
ਬਹੁਤ ਸਾਫ਼ ਹੈ ਜੀ ਟਰੈਕਟਰ, ਇਹ ਵੀ ਓਰੀਜਨਲ ਟਰੈਕਟਰ ਸਾਰਾ,
ਓਕੇ, ਤੇ ਧਰਮੇ ਲਿੰਕਾਂ ਲੋਕਾਂ ਦਾ ਕਰਵਾਈ ਚੈੱਕ ਟਰੈਕਟਰ, ਬਾਹਲੇ ਭਰਾ ਫੋਨ ਲਾਉਂਦੇ ਹੁੰਦੇ ਆ ਬਈ ਅਰਜਨ ਲੈ ਕਰਵਾ ਚੈੱਕ ਦੀ, ਬੜਾ ਬੰਦਾ ਟਰੈਕਟਰ ਕਿੰਨਾ ਚੰਗਾ ਪਿਆ, ਜਮੀ ਨਵਾਂ ਹੀ ਆ।
ਬਹੁਤ ਸਾਫ਼ ਟਰੈਕਟਰ ਹੈ ਜੀ।
ਤੇ ਜਿਹੜਾ ਇੱਧਰ ਖੜਾ ਵੀ 5310।
ਇਹ 5310 ਹੈ ਭੱਟੀ, ਇਹ 2018 ਮਾਡਲ ਹੈ।
ਓਕੇ,
ਇਹ ਫੁੱਲ ਟੌਪ ਮਾਡਲ 'ਚ ਆ ਜਾਂਦਾ, ਖੁੱਲ੍ਹਦੇ ਹਿੱਸੇ ਵਾਲਾ, ਰਿਵਰਸ ਵੀਡੀਓ 'ਚ, ਡਬਲ ਡਿਸਟ੍ਰੀਬਿਊਟਰ, ਪੰਜਾਬ ਦਾ ਨੰਬਰ ਹੈ ਇਹ।
ਹੂੰ, ਠੀਕ ਹੈ ਜੀ।
ਟਾਇਰ ਇਹਦੇ ਵੀ ਨਾਲ ਦੇ ਟਰੈਕਟਰ ਦੇ ਇਹਦੇ।
ਓਕੇ, ਅੱਛਾ, ਟਾਇਰ ਇਹਦੇ ਵੀ ਨਾਲ ਦੇ ਨੇ।
ਹਾਂ, 18 ਮਾਡਲ, 19 ਦੀ ਕਾਪੀ ਇਹਦੀ।
ਠੀਕ ਹੈ ਜੀ।
ਹਾਂਜੀ,
ਇਹਦੀ ਕੀ ਡਿਮਾਂਡ ਰਹੂ ਬਈ?
ਇਹਦੀ 6,65,000 ਰੁਪਏ ਡਿਮਾਂਡ ਹੈ।
6,65,000।
ਹਾਂਜੀ,
ਧਰਮੇ ਮੂਰੇ ਯੱਕਾ ਲੱਗਿਆ ਹੋਇਆ ਹੁਕਮ ਦਾ, ਦਿਖਾ ਦੇ ਕਰਾਂ ਹੈਂ। ਘੋੜਾ ਬੰਪਰ ਦੇ ਉੱਪਰ ਦੋ ਚੀਜ਼ਾਂ ਬਣੀਆਂ ਪਈਆਂ ਨੇ ਇਕੱਠੀਆਂ। ਤੇ ਆ ਕਿੰਨਾ ਮਾਡਲ ਆ ਬਈ ਗੁਰੀ?
ਇਹ 19 ਮਾਡਲ ਹੈ, 20 ਦੀ ਕਾਪੀ ਇਹਦੀ, ਪੰਜਾਬ ਨੰਬਰ ਹੈ, PB 19।
ਅੱਛਾ, ਤੇ ਇਹਦੇ ਟਾਇਰ ਦੁਬਾਰ ਦੇ ਨੇ?
ਹਾਂਜੀ ਹਾਂ, ਟਾਇਰ ਇਹ ਦਵਾਰ ਦੇ ਨੇ, ਨਵੇਂ ਪਏ ਨੇ, 22 ਚ ਪਏ ਨੇ, 24 ਸੌਰੀ 24 ਚ ਪਏ ਨੇ।
ਹਾਂ, ਚੌਕੜਾ ਟਾਇਰਾਂ ਦਾ ਨਵਾਂ ਹੀ ਆ, ਮੂਰੇ ਵੱਡੇ ਲੱਗੇ ਹੋਏ ਆ ਹਨਾ।
ਹਾਂ, ਮੂਹਰੇ ਵੱਡੇ ਪਏ ਨੇ, ਚੇਂਜਰ ਗੇਅਰ ਚ ਹੈ ਜੀ ਇਹ।
ਇਹਦਾ ਨੰਬਰ ਵੀ ਬਰਨਾਲਾ।
ਹਾਂ, ਬਰਨਾਲਾ ਨੰਬਰ, PB 19।
ਕਿੰਨੇ ਦਾ ਬਣ ਜੂ ਬਈ ਇਹ?
ਇਹ 645 ਰੇਟ ਹੈ ਜੀ ਇਹਦਾ, ਬਾਕੀ ਮਾਨਤਾਨ ਹੋ ਜੂ।
6,45,000 ਰੇਟ ਆ, ਬਾਕੀ ਮਾਨਤਾਨ ਹੋ।
ਹਾਂਜੀ ਹਾਂ ਹਾਂ,
ਓਕੇ, ਤੇ ਗੱਲ ਕਰਦੇ ਹੁਣ ਜਿਹੜਾ ਇੱਧਰਲੇ ਪਾਸੇ ਸਟੈਂਡਰਡ ਖੜਾ ਹੈ, 14 ਮਾਡਲ ਹੈ।
ਇਹ 14 ਮਾਡਲ ਹੈ ਜੀ ਤੇ ਪੰਜਾਬ ਨੰਬਰ ਹੈ, ਟਰੈਕਟਰ ਓਰੀਜਨਲ ਸਾਰਾ।
ਹਾਂ, ਅੱਛਾ,
ਹਾਂਜੀ ਹਾਂ, ਇਹ ਚੇਂਜਰ ਗੇਅਰ ਚ ਹੈ ਇਹ ਵੀ।
ਠੀਕ ਹੈ, ਚੇਂਜਰ ਗੇਅਰ ਚ ਹੈ।
ਚਾਰ ਸਪੀਡਾਂ ਦੀਆਂ ਬੈਕ ਨੂੰ ਨੇ, 6 ਅੱਗੇ ਨੂੰ ਨੇ ਜੀ।
ਅੱਛਾ, 4 ਸਪੀਡ ਹੈ ਬੈਕ ਨੂੰ ਨੇ, 6 ਅੱਗੇ ਨੂੰ ਨੇ।
ਹਾਂ ਹਾਂ, 6 ਅੱਗੇ ਨੂੰ ਨੇ।
ਤਾਂ ਮੈਂ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ, ਵੈਸੇ ਸਟੈਂਡਰਡ ਵਾਲਿਆਂ ਨੇ ਬਈ ਜਿਹੜੀ ਵੀ ਚੀਜ਼ ਬਣਾਈ ਆ ਜ਼ਬਰਦਸਤ ਬਣਾਈ ਆ।
ਹਾਂ, ਹੱਡਾਂ ਪੈਰਾਂ ਦਾ ਮਜ਼ਬੂਤ ਬਹੁਤ ਹੈ ਇਹ।
ਜਿਹੜੇ ਬਈ ਤੁਹਾਨੂੰ ਦੱਸਦਾ ਗੁਰੀ ਬਾਈ, ਪਿੰਡ ਪਿਲਸੀਆਂ ਪੈ ਜਾਂਦਾ ਹਰਿਆਣੇ 'ਚ, ਉਹ ਪਿੰਡ ਦੇ ਵਿੱਚ ਨਾ ਤੁਹਾਨੂੰ 90% ਟਰੈਕਟਰ 95 ਸਟੈਂਡਰਡ ਮਿਲਣਗੇ।
ਅੱਛਾ ਜੀ। ਜਿਹੜੇ ਬੰਦੇ ਚਲਾਉਂਦੇ ਨੇ ਉਹਨੂੰ ਬਹੁਤ ਪਸੰਦ ਕਰਦੇ ਨੇ, ਬਹੁਤ ਲੰਮੇ ਸਮੇਂ ਤੋਂ ਵਰਤ ਰਹੇ ਨੇ ਟਰੈਕਟਰ। ਖਿਚਾਈ ਖੁਚੂਈ ਪੱਖੋਂ, ਖਰਚੇ ਪੱਖੋਂ ਬਹੁਤ ਜਾਇਜ਼ ਰਹਿੰਦਾ ਇਹ।
ਸਹੀ ਗੱਲ ਹੈ। ਤੁਹਾਨੂੰ ਟਾਮਾ ਟਰੈਕਟਰ ਮਿਲ ਜੂ ਕੋਈ ਪਿੰਡ ਵਿੱਚ ਨਹੀਂ, ਸਾਰਾ ਸਟੈਂਡਰਡ ਆ ਪੂਰੇ ਪਿੰਡ 'ਚ।
ਹਾਂ, ਬਸ ਜਿਹੜੀ ਚੀਜ਼ ਵਰਤਣ ਲੱਗ ਜਾਣ ਲੋਕ ਬਸ ਪਸੰਦ ਆਉਣ ਲੱਗ ਜਾਂਦੀ।
ਹਾਂ, ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਫਤਿਹਗੜ੍ਹ ਸਾਹਿਬ ਦਾ।
ਫਤਿਹਗੜ੍ਹ ਸਾਹਿਬ ਦਾ ਨੰਬਰ। ਇਹਦੀ ਕੀ ਡਿਮਾਂਡ ਹੈ?
ਇਹਦੀ 3,65,000 ਰੁਪਏ।
3,65,000।
ਹਾਂਜੀ।
ਓਕੇ, 3.5 ਲੱਖ ਦਾ ਬਣ ਜੂ?
ਹਾਂ, ਬਸ 3.5 ਲੱਖ ਦਾ ਬਣ ਜੂਗਾ ਜੀ।
ਓਕੇ, ਲੈ ਮਿੱਤਰੋ ਚੱਕੋ 3.5 ਲੱਖ ਦੇ ਵਿੱਚ 14 ਮਾਡਲ ਸਟੈਂਡਰਡ ਹਨਾ, 460।
ਹਾਂਜੀ।
ਤੇ ਜਿਹੜਾ ਅਰਜਨ ਖੜਾ ਬਈ ਆਹ?
ਇਹ 555 18 ਮਾਡਲ ਹੈ।
ਓਕੇ, 555 ਹਨਾ, ਇਹਦੀ ਵੀ ਡਿਮਾਂਡ ਬਹੁਤ ਆ ਬਈ।
555। ਇਹ ਵੀ ਮਤਲਬ ਭਰਤ ਭੁਰਤ ਵਾਸਤੇ ਬਹੁਤ ਪਸੰਦ ਕਰਦੇ ਨੇ ਵੀਰ ਇਹਨੂੰ।
ਕਿਉਂਕਿ ਜਿਹੜੇ ਜਦੋਂ ਮੈਨੂੰ ਫੋਨ ਆਉਂਦਾ ਨਾ, ਅਗਲਾ ਕਹਿੰਦਾ ਬਈ ਯਾਰ 555 ਨਹੀਂ ਖੜਾ ਕੋਈ, ਇਹ ਥੋੜੇ ਆਉਂਦੇ ਘੱਟ ਨੇ, 605 ਤਾਂ ਹੁਣ ਆਮ ਹੋ ਗਿਆ।
ਹਾਂ ਹਾਂ, ਬਹੁਤ। ਉਹ ਪਹਿਲਾਂ ਵਾਲੀ ਵੀਡੀਓ ਦੇ ਆਪਣੇ ਦੋ ਟਰੈਕਟਰ ਤੇ, ਇੱਕ ਨੋਵੋ ਤੇ ਇੱਕ ਇਹਦੇ ਨਾਲ ਦਾ, ਉਹ ਆਪਣੇ ਤੇਰੇ ਪਿੰਡ ਦੇ ਇੱਕ ਤਾਂ ਰੰਗੀਆਂ ਗਿਆ ਉਹ, ਇੱਕ ਹੀਨਾ ਵੱਜ ਗਿਆ, ਦੋ ਟਰੈਕਟਰ ਉੱਥੇ ਗਏ ਨੇ।
ਅੱਛਾ, ਠੀਕ ਆ ਹਨਾ। ਤੇ ਇਹ ਮਾਡਲ ਦੱਸਿਆ ਸੀ ਬਈ 18, ਨੰਬਰ ਇਹਦਾ ਵੀ ਪੰਜਾਬ ਹੈ।
ਇਹ 18। ਹਾਂ, PB 31।
Okay, tyre tour ਇਹਦੀ ਵੀ ਕੰਡੀਸ਼ਨ ਤੇ ਚੰਗੇ ਨੇ।
ਟਾਇਰ ਹਾਂ ਨਾਲ ਦੀ ਟਾਇਰ 60 ਕੁ ਪੈਸੇ ਹੋਣਗੇ ਜੀ ਇਹਦੇ।
ਓਕੇ, ਤੇ ਕੀ ਇਹਦਾ ਰੇਟ ਹੈ?
ਇਹਦਾ 4,75,000 ਹੈ ਜੀ।
4,75,000।
ਹਾਂਜੀ।
ਓਕੇ, ਤੇ ਜਿਹੜਾ ਇੱਧਰਲੇ ਪਾਸੇ ਆ ਗਿਆ ਸਪੈਸ਼ਲ ਐਡੀਸ਼ਨ ਚ,
ਇਹ 37 ਦੀ ਹੌਲੈਂਡ ਸਪੈਸ਼ਲ ਐਡੀਸ਼ਨ ਜੀ, ਹਰਿਆਣਾ ਨੰਬਰ ਹੈ ਟਰੈਕਟਰ।
HR number ਆ ਗਿਆ।
ਹਾਂਜੀ ਹਾਂਜੀ।
ਓਕੇ, ਠੀਕ ਹੈ ਜੀ।
17 ਮਾਡਲ ਹੈ।
ਟਾਇਰ ਵੀ ਇਹਦੇ ਲਗਭਗ ਹੈਗੇ ਨੇ, ਮੈਂ ਕਹਿੰਦਾ 85 ਪੈਸੇ ਨੇ ਚੌਕੜਾ।
ਮੂਹਰਲੇ ਨਵੀਂ ਨੇ, ਮਗਰਲੇ ਹੈਗੇ 75 70 75 80 ਪੈਸੇ, ਮੰਨ ਲਓ 70 ਪੈਸੇ, ਬਸ ਇੰਨੇ ਕੁ ਹੈ ਜੀ। ਹੈ ਦਵਾਰ ਦੇ ਟਾਇਰ ਇਹਦੇ। ਹਰਿਆਣਾ ਨੰਬਰ ਆ, ਟਰੈਕਟਰ ਸਾਫ਼ ਹੈ, ਮਾਡਲ ਦੇ ਹਿਸਾਬ ਨਾਲ ਵਧੀਆ।
ਓਕੇ ਜੀ, ਠੀਕ ਹੈ ਜੀ।
ਹਾਂਜੀ।
ਕੀ ਡਿਮਾਂਡ ਆ ਬਾਈ ਇਹਦੀ?
ਡਿਮਾਂਡ ਇਹਦੀ 5,65,000 ਰੁਪਏ।
5,65,000।
65,000 ਰੁਪਏ, NOC ਮਿਲ ਜੂਗੀ ਇਹਦੀ, ਕਿਸੇ ਵੀਰ ਨੇ ਪੰਜਾਬ ਵਾਲੇ ਨੇ ਖਰੀਦਣਾ।
ਹਾਂਜੀ ਹਾਂਜੀ।
ਹਾਂ, NOC ਮਿਲ ਜੂ ਜੀ ਇਹਦੀ।
ਓਕੇ, ਤੇ ਲੈ ਮਿੱਤਰੋ ਕਰੋ ਸੰਪਰਕ, ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ ਨਾ, ਨੰਬਰ ਬਾਈ ਦਾ ਸਕਰੀਨ ਤੇ ਪਾਤਾ, ਤੁਸੀਂ ਮੇਲਾ ਲੁੱਟ ਸਕਦੇ ਹੋ।
ਹਾਂਜੀ।
ਅਗਰ ਤੁਹਾਡੇ ਲਵੇ ਕੋਈ ਟਰੈਕਟਰ ਚੰਗੀ ਕੰਡੀਸ਼ਨ ਦਾ ਹੈਗਾ, ਤੁਸੀਂ ਸੇਲ ਕਰਨਾ ਤਾਂ ਵੀ ਬਾਈ ਨਾਲ ਸੰਪਰਕ ਕਰ ਲਿਓ।
ਤਾਂ ਵੀ ਸੰਪਰਕ ਕਰ ਲਓ ਜੀ, ਮਾਰਕੀਟ ਰੇਟ ਖਰੀਦ ਵੀ ਲਵਾਂਗੇ ਤਾਂ ਵੀ ਹੋ ਜੂਗੀ।
ਜੇ ਚੇਂਜ ਕਰਨਾ, ਤੁਹਾਡਾ ਟਰੈਕਟਰ ਵਿੱਚ ਕਟਵਾ ਕੇ ਜਾਣਾ ਤਾਂ ਵੀ ਅਸੀਂ ਚੇਂਜ ਕਰ ਲਾਂਗੇ ਨਾ ਬਾਈ।
ਹਾਂਜੀ ਹਾਂਜੀ।
ਹਾਂ, ਪਿੰਡ ਭੱਠਲਾ ਬਾਈ ਜੀ, ਇਹ ਧਨੌਲੇ ਮੰਡੀ ਦੇ ਨੇੜੇ ਰਹਿ ਜਾਂਦਾ।
ਹਾਂ, ਧਨੌਲੇ ਦੇ ਨਾਲ ਆ ਜੀ।
ਹਾਂ, ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਨਾਮ ਬਾਈ ਦਾ ਗੁਰੀ ਹੈ, ਤੇ ਕਰੋ ਕੰਟੈਕਟ ਜਿਹੜੇ ਵੀ ਸੱਜਣ ਨੂੰ ਕੋਈ ਵੀ ਟਰੈਕਟਰ ਲੈਣ ਦਾ ਚਾਹਵਾਨ ਆ।
ਹਾਂਜੀ।